ਲਓ ਜੀ ਬਾਈ, ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਬਹੁਤ ਹੀ ਵੱਡਾ ਮੈਸੇਜ ਹੈ ਇਹਦੇ ਵਿੱਚ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ, ਆਹ ਵੀਡੀਓ ਹੋ ਗਈ ਸਟਾਰਟ। ਤੇ ਸਾਹਮਣੇ ਤੁਸੀਂ ਇੱਕ ਗਰੀਬ ਭੈਣ ਦੇਖਦੇ ਜਿਹੜੇ ਆਪਣੇ ਬੱਚਿਆਂ ਦੇ ਨਾਲ ਸ਼ੀਸ਼ੇ ਵਿੱਚ ਦੀ ਇਹਨਾਂ ਰੈਡੀਮੇਡ ਕੱਪੜਿਆਂ ਨੂੰ ਤੱਕਦੀ ਸੀ ਕਿ ਕਾਸ਼ ਕਿਤੇ ਆਹ ਕੱਪੜੇ ਮੇਰੇ ਬੱਚਿਆਂ ਦੇ ਪਾਏ ਹੋਣ। ਤੇ ਆਹ ਵੀਰ ਦੀ ਉਹਨਾਂ ਤੇ ਨਜ਼ਰ ਪੈ ਗਈ ਸੀ। ਵੀਰ ਦੇਖੋ ਉਹਨਾਂ ਨੂੰ ਕਿਵੇਂ ਇੱਕ ਸ਼ੋਰੂਮ ਦੇ ਵਿੱਚ ਲੈ ਕੇ ਆਇਆ। ਬਹੁਤ ਹੀ ਸੋਹਣੇ ਖਿਡੌਣੇ ਤੇ ਕੱਪੜੇ ਲੈ ਕੇ ਦੇਣੇ ਆ ਆਹ ਵੀਰ ਨੇ ਇਹਨਾਂ ਗਰੀਬ ਬੱਚਿਆਂ ਨੂੰ। ਦੇਖੀ ਚੱਲੋ, ਵੀਡੀਓ ਦੇ ਐਂਡ ਤੱਕ ਬਣੇ ਰਹੋ ਬਈ। ਬਹੁਤ ਹੀ ਨੇਕ ਕੰਮ ਕੀਤਾ ਆਹ ਵੀਰ ਨੇ। ਤੇ ਜਦੋਂ ਤੁਹਾਡੇ ਕੋਈ ਦਰ ਤੇ ਮੰਗਣ ਆਉਂਦਾ ਤਾਂ ਬਾਈ ਉਹਨੂੰ ਖਾਲੀ ਨਾ ਮੋੜਿਆ ਕਰੋ। ਰੱਬ ਨੇ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਤੁਹਾਡੇ ਕੋਲੇ ਆਉਣਾ ਹੁੰਦਾ ਤੇ ਆਹ ਵੀਰ ਇਹਨਾਂ ਗਰੀਬਾਂ ਲਈ ਕਿਸੇ ਫਰਿਸ਼ਤੇ ਨਾਲੋਂ ਘੱਟ ਨਹੀਂ। ਦੇਖੋ ਇਸ ਨੰਨੇ ਜਿਹੇ ਬੱਚੇ ਨੂੰ ਬਹੁਤ ਹੀ ਸੋਹਣੇ ਜਿਹੜੇ ਕੱਪੜੇ ਪਵਾਏ ਆ ਵੀਰ ਨੇ, ਕਿੱਡਾ ਸੋਹਣਾ ਲੱਗਦਾ। ਉਸ ਬੱਚੇ ਦੀ ਖੁਸ਼ੀ ਦਾ ਟਿਕਾਣਾ ਨਹੀਂ ਤੇ ਉਹਦੀ ਮਾਂ ਦਾ। ਤੇ ਭੈਣ ਉਹਦੇ ਪੈਰੀਂ ਹੱਥ ਲਾਉਣ ਲੱਗੀ, ਵੀਰ ਕਹਿੰਦਾ ਵੀ ਨਹੀਂ। ਦੇਖੋ ਵੀਰ ਕਿਵੇਂ ਉਹਨਾਂ ਦੇ ਨਾਲ ਸ਼ਾਪਿੰਗ ਕਰੀ ਜਾਂਦਾ, ਜਿਹੜੀ ਜਿਹੜੀ ਚੀਜ਼ ਉਹਨਾਂ ਨੂੰ ਪਸੰਦ ਆ ਸਾਰੀ ਵੀਰ ਨੇ ਲੈ ਕੇ ਦਿੱਤੀ। ਬਹੁਤ ਹੀ ਨੇਕ ਦਿਲ ਇਨਸਾਨ ਆ ਬਾਈ। ਇਹੋ ਜਿਹੇ ਇਨਸਾਨ ਵਿਰਲੇ ਵਿਰਲੇ ਹੁੰਦੇ ਆ ਤੇ ਆਹ ਸੇਵਾ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ, ਕਿਸੇ ਗਰੀਬ ਦੀ ਮਦਦ ਕਰਨੀ। ਬਹੁਤ ਹੀ ਨੇਕ ਕੰਮ ਕੀਤਾ ਆਹ ਵੀਰ ਨੇ। ਦੇਖੋ ਕਿੰਨਾ ਖੁਸ਼ ਹੋ ਗਿਆ ਉਹ ਪਰਿਵਾਰ, ਕਿੰਨੀਆਂ ਅਸੀਸਾਂ ਦਿੰਦਾ ਹੋਊਗਾ ਆਹ ਵੀਰ ਨੂੰ ਉਹ ਛੋਟੇ ਛੋਟੇ ਬੱਚਿਆਂ ਦਾ ਦਿਲ ਤੇ ਉਹਨਾਂ ਦੀ ਮਾਂ ਦਾ, ਜਿਹੜੇ ਤਰਸਦੇ ਸੀ ਇੱਕ ਟਾਈਮ ਸ਼ੀਸ਼ੇ ਵਿੱਚ ਦੀ ਖੜ ਕੇ ਬਾਹਰ ਦੇਖਦੇ ਸੀ ਕਿ ਕਾਸ਼ ਕਿਤੇ ਆਹ ਨਵੇਂ ਨਵੇਂ ਇੰਨੇ ਸੋਹਣੇ ਕੱਪੜੇ ਸਾਡੇ ਪਾਏ ਹੋਣ, ਮੇਰੇ ਬੱਚਿਆਂ ਦੇ ਪਾਏ ਹੋਣ। ਹਰ ਇੱਕ ਮਾਂ ਪਿਓ ਦੀ ਇੱਛਾ ਹੁੰਦੀ ਆ ਬਈ ਆਪਣੇ ਬੱਚਿਆਂ ਦੇ ਪ੍ਰਤੀ ਕਿ ਚੰਗਾ ਖਵਾਈਏ, ਚੰਗਾ ਪਾਈਏ, ਪਰ ਆਹ ਗਰੀਬੀ ਜਿਹੜੀ ਆੜੇ ਆ ਜਾਂਦੀ ਆ। ਬਹੁਤ ਚੰਦਰੀ ਚੀਜ਼ ਆ ਇਹ, ਇਨਸਾਨ ਨੂੰ ਰੋਲ ਕੇ ਰੱਖ ਦਿੰਦੀ ਆ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰਿਓ ਤੇ ਮੇਰੇ ਪੇਜ ਨੂੰ ਕਰਿਓ ਫੋਲੋ ਤੇ ਪਿਆਰਾ ਜਿਹਾ ਕਮੈਂਟ ਕਰਕੇ ਵੀਰ ਦੇ ਨਾਂ ਤੇ। ਸਾਰੇ ਦੋਸਤਾਂ ਦਾ ਧੰਨਵਾਦ ਜੀ।